ਮੇਰਾ ਨਾਮ ਵਰਿੰਦਰ ਸਿੰਘ ਵਿੱਕੀ ਹੈ।
ਵਰਿੰਦਰ ਜੀ, ਕੀ ਕਹਿਣਾ ਚਾਹੋਗੇ? ਅੱਜ ਇੱਕ ਨੌਜਵਾਨ ਬਲੱਡ ਡੋਨੇਟ ਕਰਨ ਵਾਸਤੇ ਆਇਆ ਸੀ, ਅੱਜ ਤੁਸੀਂ ਸੈਲੀਬ੍ਰੇਟ ਕੀਤਾ ਵਾ, ਕਿਸ ਤਰ੍ਹਾਂ ਮਨ ਦੇ ਵਿੱਚ ਜ਼ਿਹਨ ਚ ਆਇਆ ਵੀ ਅੱਜ ਭਰਾ ਨੂੰ ਸਰਪ੍ਰਾਈਜ਼ ਦੇਣਾ?
ਹਾਂਜੀ, ਇਹ ਲੱਕੀ ਵੀਰ ਮੇਰਾ ਛੋਟਾ ਵੀਰ ਆ, ਠੀਕ ਹੈ ਜੀ। ਇਹਦਾ ਅੱਜ ਜਨਮਦਿਨ ਸੀ ਅੱਜ, ਠੀਕ ਹੈ ਜੀ।
ਹੂੰ ਹੂੰ
ਉਹ ਅਸੀਂ ਇੱਥੇ ਮਨਾਉਣ ਆਏ ਆ ਇੱਥੇ। ਇਹ ਅੱਜ ਇਹਨੇ ਵੀਰ ਨੇ ਆਪਣਾ ਬਲੱਡ ਡੋਨੇਟ ਕੀਤਾ ਇੱਥੇ ਤੇ ਇਹਨੇ ਇਹਦਾ ਜਨਮਦਿਨ ਮਨਾਇਆ ਤੇ ਆਪਣਾ ਆਪਾਂ ਨੂੰ ਬਹੁਤ ਚੰਗਾ ਲੱਗਾ ਜੀ ਵੀਰ ਦਾ ਆਪਣਾ।
ਹੂੰ ਵੀਰ ਨੇ ਕਿਹਾ ਮੈਨੂੰ ਅ, ਆਸ ਨਹੀਂ ਹੈਗੀ ਸੀ ਕਿ ਮੇਰਾ ਕੋਈ ਜਨਮ ਦਿਨ ਮਨਾਏਗਾ। ਕਹਿੰਦਾ ਵੀ ਮੇਰੇ ਪਰਿਵਾਰ ਵਾਲੇ ਘਰ ਉਡੀਕਣ ਦੇ, ਮੇਰੇ ਘਰੇ ਸੈਲੀਬ੍ਰੇਟ ਕਰਨਾ, ਲੇਕਿਨ ਇਸ ਸਰਪ੍ਰਾਈਜ਼ ਦਿੱਤਾ ਵਾ, ਕੀ ਕਹਿਣਾ ਚਾਹੋਗੇ?
ਇਹ ਮੇਰਾ ਛੋਟਾ ਵੀਰ ਹੈ ਲੱਕੀ ਵੀਰ ਆਪਣਾ, ਠੀਕ ਹੈ ਜੀ। ਆਪਣੇ ਅੱਜ ਪੰਦਰਾਂ ਵੀਹ ਸਾਲ ਪੁਰਾਣਾ ਮੇਰਾ ਸੱਜਣ ਮਿੱਤਰ ਇਹ।
ਹੂੰ
ਇਹਦਾ ਜਨਮਦਿਨ ਮਨਾ ਕੇ ਆਪਾਂ ਨੂੰ ਬਹੁਤ ਵਧੀਆ ਮਹਿਸੂਸ ਹੋਇਆ ਅੱਜ।
ਹੂੰ ਕੀ ਲੱਗਦਾ ਵੀ ਇਦਾਂ ਹੀ ਹਰ ਇੱਕ ਦਾ ਪਿਆਰ ਚਾਹੀਦਾ ਵਾ, ਹਰ ਇੱਕ ਨੌਜਵਾਨ ਨੂੰ ਇੱਦਾਂ ਸੈਲੀ
ਹਾਂਜੀ, ਬਿਲਕੁਲ ਵੀਰ ਜੀ, ਹਾਂਜੀ ਹਾਂਜੀ। ਆਪਾਂ ਨੂੰ ਨਸ਼ੇ ਤੋਂ ਆਪਣਾ ਅਲੱਗ ਹੋ ਕੇ ਆਪਾਂ ਨੂੰ ਜਿਹੜੇ ਆਪਣੇ ਆਪਣਾ ਵੀਰ, ਆਪਣੇ ਛੋਟੇ ਵੀਰ ਆਪਣੇ, ਉਹਨਾਂ ਦਾ ਜਨਮਦਿਨ ਮਨਾਈਏ ਤੇ ਆਪਾਂ ਨੂੰ ਜ਼ਿਆਦਾ ਵਧੀਆ ਮਹਿਸੂਸ ਹੁੰਦਾ।
ਹੂੰ ਅ- ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਨਸ਼ੇ ਦੇ ਵਿੱਚ ਲਿਪਤ ਹੁੰਦੇ ਨੇ, ਆਪਣੇ ਮਾਂ ਪਿਓ ਦਾ, ਆਪਣੇ ਘਰ ਦਾ ਧਿਆਨ ਨਹੀਂ ਦਿੰਦੇ?
ਉਹਨਾਂ ਅੱਗੇ ਮੇਰੀ ਇਹੀ ਬੇਨਤੀ ਆ ਕਿ ਵੀਰ ਜੀ, ਆਪਣੀ ਨਸ਼ੇ ਤੋਂ ਤੁਸੀਂ ਆਪਣਾ ਤਿਆਗੋ ਤੇ ਆਪ ਨੂੰ ਮਹਾਰਾਜ ਨੇ ਆਪਣੇ ਚੁਰਾਸੀ ਲੱਖ ਜੂਨ ਆਪਣੇ ਭੁਗਤ ਕੇ ਅਸੀਂ ਇੱਥੇ ਹੁੰਦੇ ਹਾਂ।
ਹੂੰ ਹੂੰ
ਮਾਂ ਬਾਪ ਦੀ ਸੇਵਾ ਕਰੋ, ਨਸ਼ਾ ਛੱਡੋ ਤੇ ਬਹੁਤ ਵਧੀਆ ਭਾਈ ਜੀਵਨ ਆਪਣਾ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਜਿਹੜੇ ਲੜਾਈ ਝਗੜੇ ਕਰਦੇ ਨੇ, ਨਸ਼ੇ ਕਰਦੇ ਨੇ ਜਾਂ ਹੋਰ ਵੀ ਕੋਈ ਕੰਮ ਕਰਦੇ ਨੇ, ਉਹਨਾਂ ਨੂੰ ਕੀ ਖਾਸ ਅਪੀਲ ਕਰਨਾ ਚਾਹੋਗੇ?
ਭਾਜੀ, ਲੜਾਈ ਝਗੜਾ ਕਰਕੇ ਕਰਨਾ ਕੀ ਜੀ ਇਸ ਟਾਈਮ, ਠੀਕ ਹੈ ਜੀ।
ਹੂੰ
ਮਾਂ ਬਾਪ ਦੀ ਸੇਵਾ ਕਰੋ ਤੇ ਆਪਣਾ ਮਹਾਰਾਜ ਨੇ ਤੁਹਾਨੂੰ ਇੰਨਾ ਵਧੀਆ ਜੀਵਨ ਦਿੱਤਾ, ਉਹਨੂੰ ਜੀਵਨ ਨੂੰ ਆਪਣਾ ਸਫਲ ਬਣਾਓ।
ਹੂੰ ਤੇ ਅੱਜ ਕਿੰਨਾ ਭਰਾ ਨੇ ਧੰਨਵਾਦ ਕੀਤਾ ਜੋ ਤੁਸੀਂ ਕੇਕ ਲੈ ਕੇ ਸਾਹਮਣੇ ਆਏ ਜੇ, ਉਹਨੂੰ ਪਤਾ ਵੀ ਨਹੀਂ ਮੇਰਾ ਅੱਜ ਬਰਥਡੇ ਸੀ ਤੇ ਜਾਂ ਸੈਲੀਬ੍ਰੇਟ ਕਰਨਾ ਸੀ ਅੱਜ ਇੱਥੇ।
ਹਾਂਜੀ ਹਾਂਜੀ। ਇਹ ਛੋਟਾ ਵੀਰ ਆਪਣਾ ਲੱਕੀ ਵੀਰ ਅੱਜ ਤੋਂ ਮੇਰਾ ਪੰਦਰਾਂ ਵੀਹ ਸਾਲ ਪੁਰਾਣਾ ਮੇਰਾ ਛੋਟਾ ਵੀਰ ਆ ਇਹ।
ਹੂੰ
ਇਹ ਵੀਰ ਉਹਨਾਂ ਜਿਹੜਾ ਜਨਮਦਿਨ ਆਪਾਂ ਮਨਾਇਆ ਮਨਾਇਆ ਨਾ, ਇਹਨੇ ਬਹੁਤ ਹੀ ਖੁਸ਼ੀ ਮਹਿਸੂਸ ਕੀਤੀ ਆ ਤੇ ਇਹਨੇ ਖੁਸ਼ੀ ਮਹਿਸੂਸ ਕੀਤੀ ਤੇ ਅਸੀਂ ਸਾਨੂੰ ਸਾਡਾ ਵੀ ਮਨ ਖੁਸ਼ ਹੋਇਆ ਕਿ ਵੀਰ ਆਪਣਾ ਇੰਨਾ ਖੁਸ਼ ਹੋਇਆ।
ਮੇਰਾ ਨਾਮ ਲਵਪ੍ਰੀਤ ਸਿੰਘ।
ਅਹ ਲਵਪ੍ਰੀਤ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਡਾ ਬਰਥਡੇ ਸੀ, ਤੁਸੀਂ ਘਰ ਜਾਣਾ ਸੀ, ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਅੱਜ?
ਐਕਚੁਅਲੀ ਮੇਰੇ ਕੋਲ ਅੱਜ ਟਾਈਮ ਨਹੀਂ ਲੱਗਾ ਅਤੇ ਮੈਂ ਮਤਲਬ ਘਰ ਜਾਣਾ ਚਾਹੁੰਦਾ ਸੀ ਅਤੇ ਘਰ ਜਾਣ ਦਾ ਮੇਰੇ ਕੋਲ ਟਾਈਮ ਨਹੀਂ ਲੱਗਾ ਅਤੇ ਮੈਂ ਹੋਸਪਿਟਲ ਆ ਗਿਆ ਅਤੇ ਆਪਣੇ ਵੱਡੇ ਵੀਰ ਜੀ ਆਪਣਾ ਵਿੱਕੀ ਬੱਬਰ ਜੀ ਅਤੇ ਨਾਲ ਵੀਰ ਇੰਦਰ ਭਾਅ ਜੀ ਹੋਣੀ, ਸਣੀ ਭਾਅ ਜੀ ਹੋਣੀ, ਲਾਡੀ ਹੋਣੀ, ਇਹਨਾਂ ਨੇ ਮੈਨੂੰ ਸਰਪ੍ਰਾਈਜ਼ ਦੇ ਕੇ ਮੇਰਾ ਇੱਥੇ ਬਰਥਡੇ ਮਨਾਇਆ ਅਤੇ ਮੈਨੂੰ ਬਹੁਤ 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 ਹਾਰਟਲੀ ਸਵਾਗਤ ਮਤਲਬ ਇਹਨਾਂ ਨੇ ਮੇਰੇ ਨਾਲ ਕੀਤਾ ਅਤੇ I am very happy with ਮਤਲਬ ਆਪਣਾ ਹੈ ਨਾ ਇਹਨਾਂ ਦੇ ਨਾਲ ਬਹੁਤ ਵਧੀਆ ਮੈਨੂੰ ਲੱਗਾ ਅਤੇ ਇਹਨਾਂ ਨੇ ਮੇਰਾ ਜਨਮਦਿਨ ਮਨਾਇਆ। I am very thankful for always.
ਕੀ ਲੱਗਦਾ ਸੀ ਤੁਹਾਨੂੰ ਕਦੇ ਤੁਹਾਡਾ ਇੱਦਾਂ ਬਰਥਡੇ ਸੈਲੀਬ੍ਰੇਟ ਕੀਤਾ?
ਨਹੀਂ ਨਹੀਂ ਨਹੀਂ, ਜਿੱਦਾਂ ਇਹਨਾਂ ਨੇ ਅੱਜ ਕੀਤਾ, ਚਲੋ ਆਪਾਂ ਮਤਲਬ ਆਪਣਾ ਦਿਖਾ ਤਾਂ ਨਹੀਂ ਸਕਦੇ ਹੈ ਨਾ ਜੋ ਵੀ ਇਹਨਾਂ ਨੇ ਕੀਤਾ, ਪਰ ਬਹੁਤ ਵਧੀਆ ਕੀਤਾ। ਬਹੁਤ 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 thank you ਇਹਨਾਂ ਦਾ, ਵੀਰਾਂ ਦਾ, ਸਾਰਿਆਂ ਦਾ ਧੰਨ ਕੇ।
ਕੀ ਲੱਗਦਾ ਵੀ ਇੱਦਾਂ ਹੀ ਯਾਰ ਦੋਸਤ ਜਿਹੜੇ ਮੈਂ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਨੇ, ਇੱਦਾਂ ਹੀ ਹਰ ਇੱਕ ਦਾ ਸਾਥ ਦੇਣਾ ਚਾਹੀਦਾ ਵਾ?
ਬਿਲਕੁਲ ਬਿਲਕੁਲ ਬਿਲਕੁਲ, ਇਹ ਸੱਜੀਆਂ ਖੱਬੀਆਂ ਬਾਹਾਂ ਹੀ ਆ ਨਾ, ਮੈਂ ਨਾ ਮਤਲਬ ਜਿੱਦਾਂ ਆਇਆ ਵਾਂ, ਮੈਂ ਮੈਨੂੰ ਕੋਈ ਕੰਮ ਸੀ ਇੱਥੇ ਹੋਸਪਿਟਲ, ਮੈਂ ਕਿਸੇ ਨੂੰ ਅ, ਆਪਣਾ ਬਲੱਡ ਡੋਨੇਟ ਕਰਨ ਆਇਆ ਸੀ ਅਤੇ ਮੈਨੂੰ ਨਹੀਂ ਸੀ ਪਤਾ ਵੀ ਮਤਲਬ ਇਹ ਮੇਰੇ ਆਲਰੇਡੀ ਮਤਲਬ ਆਉਣ ਤੋਂ ਪਹਿਲਾਂ ਹੀ ਅੱਗੇ ਮੇਰੇ ਮਤਲਬ ਖਲੋਤੇ ਨੇ ਅਤੇ ਇਹਨਾਂ ਨੇ ਜਿੱਦਾਂ ਮੇਰਾ ਮਤਲਬ ਸ ਆਪਣਾ ਮਤਲਬ ਆਉਣ 'ਚ ਨਾ welcome ਕੀਤਾ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਮਿਲ ਕੇ। ਇੱਦਾਂ ਹੀ ਸਾਰੇ ਵੀਰ ਮੈਂ ਚਾਹੁੰਦਾ ਵਾਂ ਵੀ ਮਤਲਬ ਆਪਣਾ ਜਦੋਂ ਕਿਤੇ ਮਤਲਬ ਕਿਸੇ ਦਾ ਹੈ ਨਾ ਬਰਥਡੇ ਆ, ਜਿੱਦਾਂ ਮੈਂ ਕੋਈ ਮਤਲਬ ਮੈਂ ਦੱਸਣਾ ਨਹੀਂ ਚਾਹੁੰਦਾ ਮੈਂ ਮਤਲਬ ਹੈ ਨਾ ਬਰਥਡੇ 'ਤੇ ਕੀ ਕਰਨ ਆਇਆ ਸੀ ਇੱਥੇ ਜਾਂ ਕਿੱਦਾਂ, ਅਤੇ ਇਹਨਾਂ ਨੇ ਬਹੁਤ ਵਧੀਆ ਮੇਰਾ ਮਤਲਬ ਸੈਲੀਬ੍ਰੇਟ ਕੀਤਾ ਅਤੇ ਮੈਂ ਚਾਹੁੰਦਾ ਵੀ ਇੱਦਾਂ ਹੀ ਮਤਲਬ ਹਰ ਇੱਕ ਬੰਦਾ ਮਤਲਬ ਆਪਣੇ ਸੱਜਣ ਕੇ, ਮਿੱਤਰ ਕੇ, ਵੀਰ ਭਰਾ ਦਾ ਸੈਲੀਬ੍ਰੇਟ ਕਰੇ। I am very thankful for you ਭਾਜੀ।
ਇਹ ਲੱਗਦਾ ਵੀ ਅਹ, ਅਹ,